ਨਸ਼ਾ ਵਿਰੋਧ અભિયાન ਦੇ ਅੰਦਰਗਤ ਜਿਹੜੀ ਡਰਗ ਲਾ ਐਨਫੋਰਸਮੈਂਟ ਡਰਾਈਵ ਦੇ ਵਿੱਚ ਜਿਹੜੀ 1 ਮਾਰਚ 2025 ਤੋਂ ਸ਼ੁਰੂ ਹੋਈ ਸੀ ਹੁਣ ਤੱਕ 8344 ਐਫ ਆਈ ਆਰਾਂ ਦਰਜ ਹੋਈਆਂ ਤੇ 13038 ਗ੍ਰਿਫਤਾਰੀਆਂ ਹੋਈਆਂ ਐਨ ਡੀ ਪੀ ਐਸ ਐਕਟ ਦੇ ਵਿੱਚ ਜਿਸ ਦੇ ਵਿੱਚ 1696 ਜਿਹੜੇ ਜਿਹੜੀ ਵੱਡੀ ਮੱਛੀਆਂ ਸਾਡੀ ਡਿਫੀਨੇਸ਼ਨ ਮੁਤਾਬਿਕ ਬਿਗ ਫਿਸ਼ ਅਰੈਸਟ ਕੀਤੇ ਗਏ ਹੈਗੇ 586 ਕਿਲੋਗ੍ਰਾਮ ਹਿਰੋਇਨ 14000 ਕਿਲੋਗ੍ਰਾਮ ਪੋਪੀ ਹਸਕ 247 ਕੇਜੀ ਓਪੀਐਮ 253 ਕੇਜੀ ਗਾਂਜਾ 2.5 ਕਿਲੋ ਕੋਕੀਨ 1.6 ਕੇਜੀ ਆਈਸ 25 ਲੱਖ 70 ਹਜ਼ਾਰ ਟੈਬਲੇਟਸ ਪਿਲਸ ਕੈਪਸੂਲ ਰਿਕਵਰ ਹੋਏ ਹੈ ਡਿਊਰਿੰਗ ਦਿਸ ਪੀਰੀਅਡ ਇੱਕ ਨਵਾਂ ਰਿਕਾਰਡ ਬਣਾਉਂਦੇ ਹੋਏ ਜਿਹੜੇ 1205 ਡਿਸਾਈਡਡ ਕੇਸਿਸ ਜਿਹੜੇ ਟ੍ਰਾਇਲ ਤੋਂ ਬਾਅਦ ਡਿਸਾਈਡਡ ਹੋਏ ਉਹਦੇ ਵਿੱਚ 1085 ਕਨਵਿਕਸ਼ਨਸ ਅਚੀਵ ਹੋਈਆਂ ਹੈ ਲੀਡਿੰਗ ਟੂ ਅ ਕਨਵਿਕਸ਼ਨ ਰੇਟ ਆਫ 90% ਪਲੱਸ ਜਿਹੜੇ ਹਵਾਲਾ ਨੈਟਵਰਕਸ ਨੂੰ ਟਾਰਗੇਟ ਕੀਤਾ ਗਿਆ ਤੇ ਡਿਸਟਰਬਟ ਕੀਤਾ ਗਿਆ 48 ਹਵਾਲਾ ਆਪਰੇਟਰਸ ਗ੍ਰਿਫਤਾਰ ਕੀਤੇ ਗਏ ਤੇ 10.76 ਕਰੋੜ ਦਾ ਹਵਾਲਾ ਬਣੀ ਰਿਕਵਰ ਹੋਇਆ ਇਸ ਸਟ੍ਰਾਈਕ ਦੇ ਵਿੱਚ 68 ਐਫ ਐਨ ਡੀ ਪੀ ਐਸ ਐਕਟ ਦੇ ਅੰਤਰਗਤ 144 ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫ੍ਰੀਜ਼ ਕੀਤੀਆਂ ਗਈਆਂ ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ ਪਬਲਿਕ ਅਵੇਅਰਨੈਸ ਪ੍ਰੋਗਰਾਮਸ ਦੇ ਵਿੱਚ ਪੁਲਿਸ ਵੱਲੋਂ 756 ਸੰਪਰਕ ਮੀਟਿੰਗਸ ਤੇ 8551 ਅਵੇਰਨੈਸ ਪ੍ਰੋਗਰਾਮਸ ਕੰਡਕਟ ਕੀਤੇ ਗਏ ਹੈਗੇ ਜਿਹੜੀ ਸੇਫ ਪੰਜਾਬ ਵਟਸਐਪ ਚੈਟਬੋਟ ਪੋਰਟਲ ਜਿਹੜੀ ਪਿਛਲੇ ਸਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਇਨੋਗਰੇਟ ਕੀਤੀ ਸੀਗੀ ਉਹਦੇ ਵਿੱਚ 60635 ਡਾਇਰੈਕਟ ਟਿਪਸ ਆਈਆਂ ਸੀ ਟਿਪਸ ਆਈਆਂ ਸੀ ਜਿਸ ਦੇ ਵਿੱਚ 1596 ਐਫ ਆਈ ਆਰਸ ਦਰਜ ਹੋਈਆਂ 1 ਮਾਰਚ ਤੋਂ ਬਾਅਦ ਦੇ 1814 ਗ੍ਰਿਫਤਾਰੀਆਂ ਹੋਈਆਂ ਇਟ ਮੀਨਸ ਜਿਹੜੀ 13000 ਪਲੱਸ ਗ੍ਰਿਫਤਾਰੀਆਂ ਹੋਈਆਂ ਉਸ ਦੇ ਵਿੱਚ 1800 ਗ੍ਰਿਫਤਾਰੀਆਂ ਜਿਹੜੀ ਹੈ ਸੇਫ ਪੰਜਾਬ ਜਿਹੜੀ ਟਿਪ ਲਾਈਨ ਦੀ ਇਨਫੋਰਮੇਸ਼ਨ ਤੇ ਗ੍ਰਿਫਤਾਰ ਹੋਈ ਜਿਹੜੀ ਸਮਾਲ ਕੁਆਂਟੀਟੀ ਦੀ ਰਿਕਵਰੀ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਡੀ ਐਡਿਕਸ਼ਨ ਇਨਕਰੇਜ ਕੀਤਾ ਜਾਵੇ ਜਿਹਨੂੰ ਸੈਕਸ਼ਨ 27 ਐਨ ਡੀ ਪੀ ਐਸ ਐਕਟ ਦੇ ਕੇਸ ਦਰਜ ਕਰਨ ਤੋਂ ਬਾਅਦ 64 ਏ ਦੇ ਵਿੱਚ ਡੀ ਐਡਿਕਸ਼ਨ ਥਰੂ ਕੋਰਟ ਆਰਡਰਸ ਕਰਾਇਆ ਜਾਂਦਾ ਹੈ ਇਸ ਤਰ੍ਹਾਂ ਜੇ 1121 ਡਰੱਗ ਯੂਜ਼ਰਸ ਨੂੰ 64 ਐਂਡੀਪੀਐਸ ਐਕਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾਇਆ ਗਿਆ ਹੈ ਟੋਟਲ ਜਿਹੜੇ ਪੁਲਿਸ ਵੱਲੋਂ 5786 ਵਿਅਕਤੀ ਡੀ ਐਡਿਕਸ਼ਨ ਸੈਂਟਰ ਚ ਜਿਹੜੇ ਹੈਗੇ ਉਹ ਐਡਮਿਟ ਕਰਾਏ ਗਏ 6483 ਓਟ ਸੈਂਟਰਸ ਦੇ ਵਿੱਚ ਟੋਟਲ ਆਫ 13390 ਵਿਕਟਿਮਸ ਹੂ ਹੈਵ ਬੀਨ ਐਡਮਿਟਡ ਇਨ ਡੀ ਐਡਿਕਸ਼ਨ অর ਓਟ ਸੈਂਟਰਸ ਜਿਹੜਾ ਸਾਡੇ ਐਂਟੀ ਡਰੋਨ ਸਿਸਟਮ ਪੰਜਾਬ ਕੈਬਨਿਟ ਦੀ ਮਨਜ਼ੂਰੀ ਤੋਂ ਬਾਅਦ ਨੋ ਐਂਟੀ ਡਰੋਨ ਸਿਸਟਮਸ ਦੇ ਆਰਡਰਸ ਪਲੇਸ ਕਰਤੇ ਗਏ ਹੈਗੇ ਵਿਦ ECIL ਤੇ ਜਿਹੜੇ ਜੁਲਾਈ ਆਗਸਟ ਦੇ ਵਿੱਚ ਉਹਨਾਂ ਦੀ ਡਿਲੀਵਰੀ ਐਕਸਪੈਕਟਡ ਹੈਗੀ ਅ ਜਿਹੜੀ ਫਿਊਚਰ ਸਟਰੈਟਜੀ ਜਿਹੜੀ ਕੱਲ ਤੋਂ ਅਸੀਂ ਅਡਾਪਟ ਕਰ ਰਹੇ ਹਾਂ ਕਿ ਜਿਵੇਂ ਪਹਿਲੇ ਵੀ ਕਿਹਾ ਗਿਆ ਸੀਗਾ ਕਿ ਕੋਈ ਟਾਰਗੇਟ ਬੇਸਡ ਜਾਂ ਨੰਬਰ ਬੇਸਡ ਸਟਰੈਟਜੀ ਨਹੀਂ ਹੈ ਓਨ ਦਾ ਬੇਸਿਸ ਆਫ ਦੇ ਜਿਹੜੇ ਡਰਗ ਸਮਗਲਰਸ ਗਰਾਊਂਡ ਤੇ ਹੈਗੇ ਡਿਸਟ੍ਰਿਕਟ ANTF ਤੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਐਸ ਪਰ ਲਾਅ ਜਾਪ ਤੇ ਮੁਤਾਬਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਰਿਕਵਰੀ ਕੀਤੀ ਜਾਊਗੀ ਇੱਕ ਮੇਜਰ ਥਰਸਟ ਹੈਗੀ ਜਿਹੜੀ ਸੇਖ ਪੰਜਾਬ ਹੈਲਪਲਾਈਨ ਤੇ ਜਿਹੜੀ ਟਿਪਸ ਆਣਗੀ ਉਸ ਦੇ ਵਿੱਚ ਉਸ ਤੇ ਐਫ ਆਈ ਆਰ ਦਰਜ ਕੀਤੀ ਜਾਣ 64 ਏ ਦਾ ਜਿਵੇਂ ਮੈਂ ਫਿਗਰਸ ਹੁਣ ਤੱਕ ਦੀ ਦਿੱਤੀਆਂ ਸੀ ਇਸ ਤੇ ਹੁਣ ਹੋਰ ਜ਼ਿਆਦਾ ਫੋਕਸ ਹੈ ਕਿ স্মੋਲ ਕੁਆਂਟੀਟੀ ਦੇ ਡਰਗ ਯੂਜ਼ਰਸ ਨੂੰ ਟਾਰਗੇਟ ਨਾ ਕੀਤਾ ਜਾਵੇ ਉਹਨਾਂ ਨੂੰ ਕ੍ਰਿਮੀਨਲ ਨਾ ਬਣਾਇਆ ਜਾਵੇ ਉਹਨਾਂ ਨੂੰ 64 ਏ ਦੀ ਵਰਤੋਂ ਕਰਕੇ ਉਹਨਾਂ ਨੂੰ ਡਰਗ ਡੀ ਐਡਿਕਸ਼ਨ ਦੇ ਲੈਂਟੇ ਮੋਟੀਵੇਟ ਕੀਤਾ ਜਾਵੇ ਤੇ ਐਡਮਿਟ ਕਰਾਇਆ ਜਾਵੇ ਇੱਕ ਬੜਾ ਵੱਡਾ ਫੋਕਸ ਏਰੀਆ ਸਾਡਾ ਹੁਣ ਹੋਊਗਾ ਪਰਸਨਸ ਹੂ ਹੈਵ ਬੀਨ ਰੀਲੀਜ਼ਡ ਔਨ ਬੇਲ ਕਿਉਂਕਿ ਇਸ ਦੇ ਵਿੱਚ ਕਾਫੀ ਜਿਹੜੇ ਨੰਬਰਸ ਹੈਗੇ ਔਨ ਬੇਲ ਰੀਲੀਜ਼ ਵੀ ਹੋਏ ਹਨ ਸੋ ਅਸੀਂ ਵੀ ਹੈਵ ਡਿਵਾਈਸਡ ਅ ਸਿਸਟਮ ਆਫ ਮੋਨਿਟਰਿੰਗ ਥੇਅਰ ਐਕਟੀਵਿਟੀਜ਼ ਬਾਈ ਟੇਕਿੰਗ ði ਵਿਲੇਜ ਐਲਡਰਸ ਐਂਡ ਵਿਲੇਜ ਪੰਚਾਇਤਸ ਇਨਟੂ ਕੰਫੀਡੈਂਸ ਆਵਰ ਆਬਜੈਕਟਿਵ ਇਜ਼ ਟੂ ਇੰਟੀਗ੍ਰੇਟ ðiਸ ਪਰਸਨਸ ਇਨਟੂ ði ਮੇਨਸਟ੍ਰੀਮ ਸੋ ਉਸ ਦੇ ਵਿੱਚ ਜਿਹੜਾ ਹੈਗਾ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ ਕਿ ਤੁਸੀਂ ਓਟ ਸੈਂਟਰ ਦੇ ਵਿੱਚ ਜਿਹੜੇ ਇਹਨਾਂ ਦੇ ਵਿੱਚ ਡਰਗ ਯੂਜ਼ਰਸ ਹੈਗੇ ਕਿਉਂਕਿ ਡਰਗ ਯੂਜ਼ਰਸ ਤੇ ਪੈਡਲਰਸ ਸਾਰੇ ਹੀ ਹੋਣਗੇ ਸੋ ਥੈਟ ਇਹ ਓਟ ਸੈਂਟਰਸ ਦੇ ਵਿੱਚ ਜਿਸ ਨੂੰ ਡੀ ਐਡਿਕਸ਼ਨ ਦੀ ਲੋੜ ਹੈ ਉਹ ਡੀ ਐਡਿਕਸ਼ਨ ਸੈਂਟਰਾਂ 'ਚ ਉਹਨਾਂ ਨੂੰ ਐਡਮਿਟ ਕਰਾਇਆ ਜਾਵੇ ਪੰਚਾਇਤਾਂ ਨੂੰ ਕੌਨਫੀਡੈਂਸ ਵਿੱਚ ਲਿਆ ਜਾਵੇ ਤੇ ਇਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰਸ ਸੋ ਇਟ ਹੈਜ਼ ਬੀਨ ਡਿਸਾਈਡਡ ਥੈਟ ਐਵਰੀ ਐਸ ਐਚਓ ਵਿਲ ਕਾਲ ਥੀਸ ਪੀਪਲ ਵੀਲ ਹੈਵ ਅ ਸਿਸਟਮ ਕਿ ਸੈਂਟਰਲਾਈਜ਼ਡ ਲੈਵਲ ਤੇ ਜਿਹੜੇ ਰਿਲੀਜ਼ਸ ਜਿਹੜੀਆਂ ਹੋ ਰਹੀਆਂ ਨੇ ਜਿਹੜੇ ਲੋਕੀ ਬੇਲ ਤੋਂ ਬੇਲ ਤੇ ਬਾਹਰ ਆ ਰਹੇ ਆ ਉਹ ਕੰਸਰਨਡ ਐਸ ਐਚਓ ਉਹਨਾਂ ਨੂੰ ਆਪਣੇ ਪੁਲਿਸ ਸਟੇਸ਼ਨ ਬੁਲਾ ਕੇ ਇੱਕ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਨਗੇ ਉਹਨਾਂ ਤੋਂ ਇੱਕ ਸੈਲਫ ਡਿਕਲੇਰੇਸ਼ਨ ਲਿਆ ਜਾਊਗਾ ਕਿ ਅਸੀਂ ਜਿਹੜਾ ਹੈਗਾ ਡਰੱਗਸ ਦਾ ਨਾ ਸੇਵਨ ਕਰਾਂਗੇ ਨਾ ਡਰੱਗਸ ਵੇਚਾਂਗੇ ਤੇ ਜਿੱਥੇ ਜਿਸ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਉਹਨਾਂ ਨੂੰ ਮੈਡੀਕਲ ਹੈਲਪ ਤੇ ਜਿਹੜੇ ਰਿਪੀਟ ਆਫੈਂਡਰਸ ਹੈਗੇ ਜਿਹੜਾ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਜਾਂ ਟਿਪ ਲਾਈਨ ਤੇ ਸਾਡੇ ਕੋਲ ਇਨਫੋਰਮੇਸ਼ਨ ਹੋਵੇਗੀ ਉਹਨਾਂ ਦੇ ਖਿ as per law action le a joga so we want to segregate the repeat offenders with the drug users jehde drug users hage unna nu de addiction te rehabilitation wal leke javange ek assi decide kita hai ki ek jeven saada punjab was the first in the country to devise a software jenu assi pious kande hai punjab artificial intelligence system eh 2019 to assi shuru kita si jehda country de vich pehla ai based software si ga so similarly for this in the need is felt ਟੂ ਹੈਵ ਅ ਏਆਈ ਬੇਸਡ ਸੌਫਟਵੇਅਰ ਉਹ ਏਐਨਟੀਐਫ ਦੇ ਆਪਣੇ ਮਿਲਾਪ ਕਿਸ਼ੋਰ ਜੀ ਇੱਥੇ ਬੈਠੇ ਹੈਗੇ ਸੋ ਹੀ ਵਿਲ ਬੀ ਇਨ ਚਾਰਜ ਆਫ ਦਿਸ ਪ੍ਰੋਜੈਕਟ ਕਿ ਇਹ ਫੀਲ ਕੀਤਾ ਜਾ ਰਿਹਾ ਕਿ ਜਿਹੜੇ ਅਰੈਸਟਡ ਪਰਸਨਸ ਜਿਹੜੇ ਐਨਡੀਪੀਐਸ ਐਕਟ ਦੇ ਹੈਗੇ ਅਰੈਸਟ ਦੀ ਫਿਗਰਸ ਤੇ ਸਾਡੇ ਕੋਲ ਆ ਜਾਂਦੀ ਹੈ ਉਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇजेस ਹੈਗੇ ਉਹ ਹਜੇ ਜ਼ਿਲ੍ਹਿਆਂ ਦੀ ਜਿਹੜੀ ਉਸ ਕੇਸ ਦੀ ਇਨਵੈਸਟੀਗੇਸ਼ਨ ਫਾਈਲਾਂ 'ਚ ਹੁੰਦੇ ਤੇ ਉਹਨਾਂ ਨੂੰ ਇੱਕ ਸੈਂਟਰਲਾਈਜ਼ਡ ਡਾਟਾਬੇਸ ਦੇ ਵਿੱਚ ਅਪਲੋਡ ਕੀਤਾ ਜਾਊਗਾ ਤਾਂ ਕਿ ਹਰ ਕੇਸ ਦੇ ਵਿੱਚ ਜਿਹੜੀ ਸਿਗਨੀਫੀਕੈਂਟ ਰਿਕਵਰੀ ਦਾ ਕੇਸ ਹੈ ਉਸ ਦੇ ਵਿੱਚ ਫਾਰਵਰਡ ਬੈਕਵਰਡ ਲਿੰਕੇਜ ਦਾ ਪਤਾ ਲੱਗ ਸਕੇ ਇਸ ਤੋਂ ਪੈਟਰਨ ਅਨਲਿਸਿਸ ਹੋ ਸਕੇ ਤਾਂ AI ਬੇਸ ਸੌਫਟਵੇਅਰ ਅਸੀਂ ਇਸ ਨੂੰ ਆਪਰੇਸ਼ਨਲਾਈਜ਼ ਕਰਨਾ ਸ਼ੁਰੂ ਕਰਤਾ ਹੈਗਾ ਇੱਕ ਜਵੇਂ ਰਿਪੀਟ ਆਫੈਂਡਰਸ ਤੇ ਫੋਕਸ ਮੈਂ ਦੱਸਿਆ ਸੀ ਹੁਣ ਬੇਲ ਕੈਨਸਲੇਸ਼ਨ ਆਫ ਰਿਪੀਟ ਆਫੈਂਡਰਸ ਊਡ ਬੀ ਅ ਪ੍ਰਾਇਮਰੀ ਏਰੀਆ ਆਫ ਟਾਰਗੇਟਿੰਗ ਕਿਉਂਕਿ ਬੇਲ ਦੀ ਕੰਡੀਸ਼ਨਸ ਹੁੰਦੀਆਂ ਸੋ ਅਸੀਂ ਇਹ ਸਿਸਟਮ ਸਟੱਡੀ ਕੀਤਾ ਸੀਗਾ ਦੂਜੀ ਸਟੇਟਾਂ ਦੇ ਵਿੱਚ ਤੇ ਉਸ ਦੀ ਇਸ ਦੀ ਅਸੀਂ ਲੀਗਲ ਫੀਜ਼ਿਬਿਲਟੀ ਐਗਜ਼ਾਮਨ ਕਰਾਂਗੇ ਕਿਉਂਕਿ ਜਦੋਂ ਜਦੋਂ ਵੀ ਕਿਸੇ ਮੁਲਜ਼ਮ ਦੀ ਬੇਲ ਹੁੰਦੀ ਹੈ ਸੋ ਸਰਟਨ ਬੇਲ ਕੰਡੀਸ਼ਨਸ ਆਰ देयर ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੇ ਜੀਪੀਐਸ ਟਰੈਕਿੰਗ ਥਰੂ ਜੀਪੀਐਸ ਐਂਕਲਟਸ ਸ਼ੁਰੂ ਕੀਤਾ ਹੈ ਫॉर ਯੂਏਪੀਏ ਪਰਸਨਸ ਪੇਲਡ ਆਊਟ ਸੋ ਵੀ ਆਰ ਐਗਜ਼ਾਮਨਿੰਗ ਦੀ ਪ੍ਰੋਪੋਜ਼ਲ ਫਰਮ ਲੀਗਲ ਪੁਆਇੰਟ ਆਫ ਊ ਵਿਦਆਊਟ ਹੈਵਿੰਗ ਫੁੱਲ ਕਨਸਰਨਸ ਟੁਵਰਡਸ ਪ੍ਰਾਈਵੇਸੀ ਐਂਡ ਹਿਊਮਨ ਰਾਈਟਸ ਕਿ ਜਿਹੜੇ ਇਹਨਾਂ ਚ ਵੱਡੇ ਸਮੱਸਲ ਹੋਏਗੇ ਜਿਹੜੇ ਉਹ ਬਾਹਰ ਆਣਗੇ ਕੋਰਟ ਦੇ ਕੰਪੀਟੈਂਟ ਕੋਰਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਜੀਪੀਐਸ ਐਂਕਲਟਸ ਪਾਈਆਂ ਜਾਂਨ ਸੋ ਥੈਟ ਉਹਨਾਂ ਦਾ ਮੂਵਮੈਂਟ ਉਹਨਾਂ ਨੂੰ ਟਰੈਕ ਕੀਤਾ ਜਾ ਸਕੇ ਉਹਨਾਂ ਦੀ ਐਕਟੀਵਿਟੀਆਂ ਜਿਹੜੀਆਂ ਉਹ ਟਰੈਕ ਕੀਤੀ ਜਾ ਸਕੀ। ਜੇਲਸ ਦੇ ਵਿੱਚ ਸਾਡਾ ਫੋਕਸ ਰਹੂਗਾ ਇੱਕ ਬਹੁਤ ਐਂਬੀਸ਼ਸ 500 ਕਰੋੜ ਦਾ ਜਿਹੜਾ ਅਪਗ੍ਰੇਡੇਸ਼ਨ ਤੇ ਮਾਡਰਨਾਈਜੇਸ਼ਨ ਪੈਕੇਜ ਪੰਜਾਬ ਸਰਕਾਰ ਨੇ ਪੰਜਾਬ ਦੀ ਜੇਲਾ ਲਈ ਅਪਰੂਵ ਕੀਤਾ ਹੈ। ਸੋ ਉਸ ਤੇ ਚੰਗੀ ਪੱਧਰ ਤੇ ਕੰਮ ਹੋ ਰਿਹਾ ਹੈ। ਜ਼ਿਲਾ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਸ਼ੁਰੂ ਕੀਤੇ ਜਾਣਗੇ ਖਰ ਜੇਲ੍ਹ ਦੇ ਵਿੱਚ। ਤਾਂ ਕਿ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਜਿਹੜੇ ਡਰੱਗ ਯੂਜ਼ਰਸ ਜੇਲਸ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਡੀ ਐਡਿਕਟ ਰੀ ਇਲੈਕਸ਼ਨ ਤੇ ਰੀਹੈਬਿਲੀਟੇਸ਼ਨ ਵੱਲ ਲੈ ਕੇ ਜਾਇਆ ਜਾ ਸਕੇ ਤੇ ਤਕਰੀਬਨ ਇਸ ਵੇਲੇ 250 ਤੋਂ ਜ਼ਿਆਦਾ ਜਿਹੜੀਆਂ ਐਫ ਆਈ ਆਰਸ ਹੈਗੀਆਂ ਜਿਨ੍ਹਾਂ ਦੇ ਵਿੱਚ ਜੇਲਾ ਦੇ ਵਿੱਚ ਜਿਹੜੇ ਡਰੱਗਸ ਦੀ ਰਿਕਵਰੀ ਹੋਈ ਹੈ ਤੇ ਜੇਲ ਆਫੀਸ਼ੀਅਲਸ ਦੀ ਕਨਾਈਵੈਂਸ ਨੂੰ ਅਸੀਂ ਹੈਈ ਲੈਵਲ ਤੇ ਐਗਜ਼ਾਮਿਨ ਕਰ ਰਹੇ ਹਾਂ ਕਿ ਮਾਨਯੋਗ ਹਾਈ ਕੋਰਟ ਨੇ ਸਾਨੂੰ ਇਸ ਦੇ ਵੀ ਡਾਇਰੈਕਸ਼ਨ ਦਿੱਤੇ ਆ ਕਿ ਐਨੀ ਕਨਾਈਵੈਂਸ ਆਫ ਜੇਲ ਆਫੀਸ਼ੀਅਲਸ ਸ਼ੁੱਡ ਨਾਟ ਬੀ ਟੋਲਰੇਟਿਡ ਤੇ ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਿਹੜੇ ਸਾਡੇ ਡਰੱਗ ਹੌਟਸਪੌਟਸ ਹੈਗੇ ਉਹਨਾਂ ਨੂੰ ਉਹਨਾਂ ਨੂੰ ਰਿਵਾਈਵ ਕਰਨ ਲਈ ਉਹਨਾਂ ਨੂੰ ਜਵੇਂ ਲੰਗੜੋਆ ਪਿੰਡ ਅਸੀਂ ਫੰਕਸ਼ਨ ਵੀ ਪਿੱਛੇ ਹੋਇਆ ਸੀਗਾ ਸੋ ਉਹਨਾਂ ਤੇ ਸਪੈਸ਼ਲ ਫੋਕਸ ਕੀਤਾ ਜਾਊਗਾ ਕਿ ਰੀਹੈਬਿਲਿਟੇਸ਼ਨ ਡੀ ਐਡਿਕਸ਼ਨ ਤੇ ਇੱਕ ਸਕਿੱਲ ਡਿਵੈਲਪਮੈਂਟ ਦੇ ਪੈਕੇजेस ਉਹਨਾਂ ਲਈ ਸਪੈਸੀਫਿਕਲੀ ਡਿਵੈਲਪ ਕੀਤੇ ਜਾਣਗੇ ਤਾਂ ਕਿ ਉਹ ਉਹਨਾਂ ਉੱਥੇ ਡਰੱਗ ਸਿਚੁਏਸ਼ਨ ਇੰਪਰੂਵ ਹੋ ਸਕੇ ਪੰਚਾਇਤਾਂ ਨੂੰ ਅਸੀਂ ਨਾਲ ਲੈ ਕੇ ਜਿਹੜੇ ਜਿਹੜੀ ਪੰਚਾਇਤਾਂ ਨੇ ਨਸ਼ਾ ਅਸੀਂ ਇੱਕ ਰੀਅਲਿਸਟਿਕ ਆਪਰੇਸ਼ਨ ਕਰਾਂਗੇ ਕਿ ਜਿਹੜੇ ਨਸ਼ਾ ਮੁਕਤ ਜਿਹੜੇ ਰੈਜ਼ੋਲੂਸ਼ਨ ਪਾਸ ਕੀਤੇ ਹਨ ਕੀ ਵਾਕਈ ਉਹਨਾਂ ਦੇ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ ਜੇ ਨਸ਼ਾ ਨਹੀਂ ਖਤਮ ਹੋਇਆ ਉਹਦੀ ਕੀ ਸਥਿਤੀ ਹੈ ਸੋ ਪੰਚਾਇਤ ਤੇ ਵੀ ਡੀ ਸੀਜ਼ ਦੇ ਮੈਂਬਰਸ ਨਾਲ ਅਸੀਂ ਇੱਕ ਵਾਈਡ ਕੰਸਲਟੇਸ਼ਨ ਕਰਕੇ ਉਹ ਸਾਨੂੰ ਦੱਸਣਗੇ ਕਿ ਕਿੱਥੇ ਜਿਹੜੇ-ਜਿਹੜੇ ਲੋਕ ਹਜੇ ਵੀ ਵੇਚ ਰਹੇ ਪਿੰਡ ਦੇ ਵਿੱਚੋਂ ਨਸ਼ਾ ਵਿਕ ਰਿਹਾ ਜਾਂ ਬਾਹਰੋਂ ਆ ਰਿਹਾ ਸੋ ਉਸ ਤੇ ਇੱਕ ਤੇ ਪ੍ਰਭਾਵੀ ਐਨਫੋਰਸਮੈਂਟ ਕੀਤਾ ਜਾਊਗਾ ਸੈਕੰਡਲੀ ਜਿੱਥੇ ਉਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ ਜਿਹੜੇ ਉਸ ਡਰੱਗ ਯੂਜ਼ਰਸ ਹੈ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਕੀਤਾ ਜਾਊਗਾ ਸੋ ਇੱਕ ਇਨ ਪਾਰਟਨਰਸ਼ਿਪ ਵਿਦ ది ਕਮਿਊਨਿਟੀ ਅਸੀਂ ਇੱਕ ਮੇਜਰ ਐਫਰਟ ਲਾਂਚ ਕਰਾਂਗੇ ਕਿ ਡਰਗ ਯੂਜ਼ਰਸ ਨੂੰ ਆਈਡੈਂਟੀਫਾਈ ਕਰਕੇ ਡਰਗ ਜਿਹੜੇ ਜਿਹੜੇ ਜਿੰਨ ਪਾਕਟਸ ਦੇ ਵਿੱਚ ਡਰਗਸ ਹਜੇ ਪ੍ਰੇਵਲੈਂਟ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਜਾਵੇ ਤੇ ਉਸ ਤੇ ਐਨਫੋਰਸਮੈਂਟ ਐਕਸ਼ਨ ਕੀਤਾ ਜਾਵੇ ਇੱਕ ਸਪੈਸ਼ਲ ਫੋਕਸ ਹੋਊਗਾ ਜਿਹੜੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਤੇ ਹੋਟ ਸੈਂਟਰਸ ਵਿੱਚ ਐਡਮਿਟ ਕਰਾਉਣਾ ਸੋ ਪੁਲਿਸ ਵੱਲੋਂ ਅਸੀਂ ਆਪਣਾ ਫੀਲਡ ਸਟਾਫ ਸਟ੍ਰੇਨ ਨਹੀਂ ਕਰਾਂਗੇ ਸਟਾਰਟਿੰਗ ਫਰੋਮ ਮਾਈਸੈਲਫ ਦਟ ਵੀ ਆਰ ਹੈਵਿੰਗ ਦਿਸ ਪੋਲਿਸੀ ਆਫ ਈਚ ਵਨ ਐਡਾਪਟ ਵਨ ਕਿ ਹਰ ਪੁਲਸ ਅਫਸਰ ਇੱਕ ਡਰਗ ਯੂਜ਼ਰ ਨੂੰ ਐਡਾਪਟ ਕਰੂਗਾ ਤੇ ਉਸ ਨੂੰ ਮੋਟੀਵੇਟ ਕਰੂਗਾ ਕਿ ਉਹ ਜਿਹੜਾ ਹੈਗਾ ਉਸ ਦੀ ਡੀ ਐਡਿਕਸ਼ਨ ਮਾਨੀਟਰ ਕੀਤੀ ਜਾਵੇ ਤੇ ਉਸ ਨੂੰ ਮੇਨਸਟ੍ਰੀਮ ਦੇ ਵਿੱਚ ਜੋੜਿਆ ਜਾਵੇ ਦਿਸ ਵਿਲ ਬੀ ਟੋਟਲੀ ਵੋਲੰਟਰੀ ਐਂਡ ਵੀ ਵਿਲ ਬੀ ਰਿਕਵੈਸਟਿੰਗ ਪੀਪਲ ਟੂ ਰੀਚ ਆਊਟ ਐਂਡ ਐਂਡ ਹੈਲਪ ਬਿਕਾਜ਼ ਇੱਕ ਇੱਕ ਸੋਸਾਇਟੀਲ ਇੱਕ ਪ੍ਰੋਜੈਕਟ ਹੈਗਾ So thank you, I will uh, request questions.